ਹੈਲੋ ਫਰੈਂਡਸ, ਮੇਰੇ ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਵੀ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਬਣਾਵਾਂਗੇ ਕੱਦੂ ਦੀ ਸਬਜ਼ੀ ਦੁੱਧ ਤੇ ਬਟਰ ਦੇ ਨਾਲ। ਇੱਥੇ ਮੈਂ ਡੇਢ ਕੜਛੀ ਰਿਫਾਈਂਡ ਆਇਲ ਦੀ ਲਈ ਆ। ਇਹਦੇ 'ਚ ਆਪਾਂ ਇੱਕ ਚਮਚਾ ਜੀਰੇ ਦਾ ਪਾਵਾਂਗੇ ਤੇ ਅੱਧਾ ਚਮਚਾ ਮੈਂ ਇਹਦੇ ਵਿੱਚ ਹਿੰਗ ਦਾ ਪਾਇਆ ਤੇ ਤਿੰਨ ਕੁ ਮੈਂ ਕੜੀ ਪੱਤੇ ਪਾਏ ਆ ਇਹਦੇ ਵਿੱਚ ਤੇ ਮੀਡੀਅਮ ਸਾਈਜ਼ ਦੇ ਦੋ ਪਿਆਜ਼ ਪਾਏ ਆ। ਇਸ ਨੂੰ ਥੋੜਾ ਜਿਹਾ ਭੁੰਨ ਲਵਾਂਗੇ। ਹੁਣ ਇਹਦੇ ਵਿੱਚ ਮੈਂ ਇੱਕ ਚਮਚਾ ਅਦਰਕ ਤੇ ਲਸਣ ਦਾ ਪਾਇਆ। ਇਹ ਸਬਜ਼ੀ ਤੁਸੀਂ ਵੀ ਇਸ ਤਰੀਕੇ ਨਾਲ ਬਣਾਓਗੇ ਤਾਂ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਵੇਗੀ। ਇੱਥੇ ਇੱਕ ਮੈਂ ਟਮਾਟਰ ਪਾਇਆ। ਜਿੱਥੇ ਤੁਸੀਂ ਦੋ ਰੋਟੀਆਂ ਖਾਂਦੇ ਹੋਵੋਗੇ, ਉੱਥੇ ਤੁਸੀਂ ਇਹਦੇ ਇਸ ਤਰੀਕੇ ਦੇ ਨਾਲ ਸਬਜ਼ੀ ਬਣਾਓਗੇ ਤਾਂ ਚਾਰ ਰੋਟੀਆਂ ਖਾਓਗੇ। ਹੁਣ ਆਪਾਂ ਇਹਦੇ ਵਿੱਚ ਕੱਦੂ ਨੂੰ ਮਿਕਸ ਕਰ ਦੇਣਾ ਤੇ ਆਪਾਂ ਇਹਨੂੰ ਢੱਕ ਕੇ ਦਸ ਮਿੰਟ ਵਾਸਤੇ ਇਹਨੂੰ ਪਕਾਵਾਂਗੇ। ਹੁਣ ਦਸ ਮਿੰਟ ਬਾਅਦ 'ਚ ਆਪਾਂ ਢੱਕਣ ਚੱਕ ਕੇ ਦੇਖਿਆ ਤਾਂ ਇਹਦੇ ਵਿੱਚ ਆਪਾਂ ਕੁਝ ਮਸਾਲੇ ਐਡ ਕਰਾਂਗੇ। ਡੇਢ ਚਮਚਾ ਮੈਂ ਨਮਕ ਦਾ ਲਿਆ, ਇੱਕ ਚਮਚਾ ਮੈਂ ਹਲਦੀ ਦਾ ਪਾਇਆ ਤੇ ਇੱਕ ਚਮਚਾ ਮੈਂ ਗਰਮ ਮਸਾਲਾ, ਇੱਕ ਚਮਚਾ ਹੀ ਆਪਾਂ ਇਹਦੇ ਵਿੱਚ ਧਨੀਆ ਪਾਊਡਰ ਦਾ ਪਾ ਕੇ ਉਹਨੂੰ ਢੱਕ ਕੇ ਪਕਾ ਲਵਾਂਗੇ। ਦਸ ਮਿੰਟ ਪਕਾਵਾਂਗੇ ਤੇ ਪਕਾਉਣ ਤੋਂ ਬਾਅਦ 'ਚ ਇਹਨੂੰ ਫਿਰ ਢੱਕਣ ਹਟਾ ਕੇ ਇਹਦਾ ਇਹਨੂੰ ਆਪਾਂ ਮਿਕਸ ਕਰ ਲਵਾਂਗੇ। ਤੇ ਹੁਣ ਮੈਂ ਇੱਥੇ ਇੱਕ ਗਲਾਸ ਇਹਦੇ ਵਿੱਚ ਦੁੱਧ ਦਾ ਪਾਇਆ। ਦਸ ਮਿੰਟ ਲਈ ਇਹਨੂੰ ਆਪਾਂ ਫਿਰ ਢੱਕ ਕੇ ਪਕਾਵਾਂਗੇ। ਦਸ ਮਿੰਟ ਬਾਅਦ 'ਚ ਇਹ ਸਬਜ਼ੀ ਆਪਣੀ ਜਿਹੜੀ ਹੈ ਬਣ ਕੇ ਤਿਆਰ ਹੋ ਗਈ ਹੈ। ਤੇ ਹੁਣ ਇਹਦੇ ਵਿੱਚ ਆਪਾਂ ਇੱਕ ਬਟਰ ਐਡ ਕਰਾਂਗੇ। ਇਹਦੇ ਨਾਲ ਜਿਹੜਾ ਟੇਸਟ ਆ ਬਹੁਤ ਜ਼ਿਆਦਾ ਵਧੀਆ ਆਵੇਗਾ ਸਬਜ਼ੀ ਦਾ। ਤੁਸੀਂ ਇਹਦੇ ਵਿੱਚ ਧਨੀਆ ਵੀ ਪਾ ਸਕਦੇ ਹੋ, ਪਰ ਮੇਰੇ ਕੋਲ ਧਨੀਆ ਨਹੀਂ ਸੀ ਤੇ ਮੈਂ ਇਹਦੇ ਵਿੱਚ ਕਸੂਰੀ ਮੇਥੀ ਪਾਈ ਆ। ਪਲੀਜ਼ ਮੇਰੇ ਚੈਨਲ ਤੇ ਜੇ ਤੁਸੀਂ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.